ਮਿਸਤਰੀਆਂ ਦੀ ਸ਼ਾਮ ਦੀ ਚਾਹ ਧਰ ਲਈ ਜੀ, ਨਾਲ ਹੀ ਸਬਜ਼ੀ ਨੂੰ ਤੜਕਾ ਲਾਉਣਾ। ਸ਼ਾਮ ਦੇ 4:30 ਵੱਜਣ ਵਾਲੇ ਆ। ਸਬਜ਼ੀ ਨੂੰ ਤੜਕਾ ਲਾਤਾ ਜੀ ਸ਼ਾਮ ਦੀ ਨੂੰ। ਬਸ ਆਟਾ ਗੁੰਨ ਕੇ ਚਾਹ ਵਾਲੇ ਭਾਂਡੇ ਚੱਕਣੇ ਆ। ਬਹੁਤ ਜ਼ਿਆਦਾ ਖਲਾਰਾ ਹੋ ਜਾਂਦਾ ਇਸ ਟਾਈਮ ਰਸੋਈ 'ਚ। ਮਿਸਤਰੀਆਂ ਨੂੰ ਚਾਹ ਬਣਾ ਕਰ ਉੱਪਰ ਦੇ ਆਂਦੀ। ਹੁਣ ਥੋੜੇ ਚਿਰ ਬਾਅਦ ਆਟਾ ਗੁੰਨਾਂਗੇ, ਉਸ ਤੋਂ ਪਹਿਲਾਂ ਭਾਂਡੇ ਮਾਂਜ ਲਈਏ। ਭਾਂਡਿਆਂ ਨਾਲ ਜੀ ਸਿੰਕ ਭਰ ਗਿਆ। ਥੋੜੀ ਜਿਹੀ ਚਾਹ ਬਚੀ ਆ, ਉਹ ਆਪ ਪੀ ਲੈਂਦੇ ਆ। ਗੁੰਨ ਲਿਆ, ਸਬਜ਼ੀ ਵੀ ਬਣ ਗਈ ਤੇ ਭਾਂਡੇ ਵੀ ਮਾਂਜਤੇ। ਹੁਣ ਆਪਾਂ ਚੱਲੀਏ ਬਾਹਰ, ਕੱਪੜੇ ਚੱਕ ਕੇ ਤਹਿਾਂ ਲਾ ਕੇ ਸਾਂਭੀਏ, ਸਵੇਰ ਦੇ ਧੋਤੇ ਆ। ਚਲੋ ਬਾਹਰ ਦਰਖਤਾਂ ਨੂੰ ਵੀ ਪਾਣੀ ਲਾਉਣਾ ਵਾ, ਬਹੁਤ ਦਿਨ ਹੋ ਗਏ ਲਾਇਆ ਨਹੀਂ। ਹੁਣ ਮੋਟਰ ਚੱਲ ਰਹੀ ਆ ਤੇ ਪਾਣੀ ਸੱਜਰਾ ਲਾ ਦਈਏ। ਰਸੋਈ ਦਾ ਕੰਮ ਨਿਬੜ ਗਿਆ, ਹੁਣ ਸਿਰਫ ਦੁੱਧ ਲੈ ਕੇ ਆਉਣਾ ਸ਼ਾਮ ਨੂੰ, ਫਿਰ ਰੋਟੀ ਬਣਾਉਣੀ ਆ। ਓਨਾ ਚਿਰ ਬਾਹਰਲਾ ਕੰਮ ਨਿਬੇੜ ਲਈਏ। ਦਰਖਤਾਂ ਨੂੰ ਪਾਣੀ ਪਾਉਣਾ, ਓ ਹੋ ਹੋ, ਪਾਣੀ ਭੁੱਲ ਗਏ ਪੈਪ ਰੱਖ ਕੇ। ਸ਼ਾਮ ਨੂੰ ਪਾਣੀ ਪਾ ਦਈਦਾ, ਕਿਉਂਕਿ ਇਸ ਵਕਤ ਹੁਣ ਮੋਟਰ ਚਲਾਈ ਸੀ, ਟੈਂਕੀ ਖਾਲੀ ਹੋ ਗਈ ਸੀ। ਮੈਂ ਕਿਹਾ ਨਿੱਘਾ ਨਿੱਘਾ ਪਾਣੀ ਪਾ ਦਈਏ। ਹੁਣ ਤਾਂ ਰੋਜ਼ ਨਹੀਂ ਪਾਉਂਦੇ, ਹਫ਼ਤੇ ਬਾਅਦ ਪਾਵਾਂਗੇ।
ਪਾਣੀ ਦਾ ਪ੍ਰੈਸ਼ਰ ਜਿਹਾ ਨਹੀਂ ਬਣ ਰਿਹਾ। ਟੈਂਕੀ ਖਾਲੀ ਫੇਰ ਹੋ ਗਈ ਮੈਨੂੰ ਲੱਗਦਾ। ਇਹਨਾਂ ਤੇ ਵੀ ਵਿਚਾਰਿਆਂ ਤੇ ਮਿੱਟੀ ਘੱਟਾ ਬਹੁਤ ਜ਼ਿਆਦਾ ਹੋ ਜਾਂਦਾ। ਚਲੋ, ਦਰਖਤਾਂ ਨੂੰ ਤਾਂ ਪਾਣੀ ਪੈ ਗਿਆ, ਹੁਣ ਕੱਪੜੇ ਲਾਹ ਲਈਏ ਤਣੀ ਤੋਂ। ਕੱਪੜੇ ਵੀ ਲਾਹ ਕੇ ਸਾਂਭੀਏ। ਅੱਜ ਮੈਂ ਬੇਟੇ ਦੀ ਬਾਈਕ ਤੇ ਵੀ ਪਾਣੀ ਮਾਰਿਆ, ਬਹੁਤ ਜ਼ਿਆਦਾ ਮਿੱਟੀ ਪੈ ਗਈ ਸੀ ਮਿਸਤਰੀਆਂ ਲੱਗੇ ਕਰਕੇ। ਹੁਣ ਕੱਪੜੇ ਉਤਾਰ ਕੇ ਸੰਭਾਲੀਏ ਤਣੀ ਤੋਂ, ਫਿਰ ਮਿਸਤਰੀਆਂ ਤੋਂ ਬਾਈਕ ਵੀ ਅੰਦਰ ਕਰਾਉਣੀ ਪੈਣੀ ਆ। ਸੰਤਰੇ ਖਾਣੇ ਜਿਹਨੇ ਭੈਣ ਭਰਾ ਨੇ, ਆਜੋ ਜੀ, ਤੁਹਾਨੂੰ ਸੰਤਰੇ ਖਵਾਈਏ। ਫਰੂਟ।